ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Jot Boutique ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਅਸੀਂ ਤੁਹਾਡੇ ਲਈ ਕਾਫੀ ਸੋਹਣੇ ਸੂਟ ਲੈ ਕੇ ਆਏ ਹਾਂ। ਗਰਮੀਆਂ ਵਾਲੇ ਸੂਟ ਨੇ। ਤੁਸੀਂ ਆਪਣੀ ਪਸੰਦ ਦੇ ਅਨੁਸਾਰ ਜਿਹੜਾ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ, Jot Boutique ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਣਾ ਨੰਬਰ ਕਮੈਂਟ ਬਾਕਸ ਵਿੱਚ ਪਿੰਨ ਕੀਤਾ ਹੋਇਆ ਹੈ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਸੂਟ। ਲਓ ਜੀ, ਦੇਖੋ ਆਪਣੇ ਸੂਟ। ਇਹ ਕਾਟਨ ਦੇ ਵਿੱਚ ਹੈ। ਇਹ ਸੂਟ ਬਿਲਕੁਲ ਪਿਓਰ ਵਾਲੀ ਕਾਟਨ ਹੈ। ਇਹਦੇ ਉੱਤਰ ਉੱਪਰ ਆਰੀ ਵਰਕ ਕੀਤਾ ਹੋਇਆ ਹੈ। ਤੁਸੀਂ ਡਿਜ਼ਾਈਨ ਦੇਖੋ ਕਿਤਨੀ ਕਿੰਨੀ ਸੋਹਣੀ ਬਣੀ ਹੋਈ ਹੈ, ਪਿਆਰੀ। ਪਹਿਲਾਂ ਹੀ ਆਪਾਂ ਵੇਚ ਚੁੱਕੇ ਹਾਂ। ਇਹਦੇ ਵਿੱਚ ਆਪਣੇ ਕੋਲ ਸੂਟ ਆਏ ਸੀ, ਔਰਗੈਂਜਾ ਦੀ ਕਮੀਜ਼ ਨਾਲ ਆਏ ਸੀ, ਜੋਰਜੱਟ ਦੇ ਵਿੱਚ ਆਏ ਸੀ, ਅਤੇ ਹੁਣ ਇਹੀ ਸੂਟ ਕਾਟਨ ਦੇ ਵਿੱਚ ਆਰੀ ਵਰਕ ਆ ਗਿਆ। ਦੇਖੋ ਮੇਰੇ ਭੈਣੋ, ਕਿੰਨੇ ਸੋਹਣੇ ਸੂਟ ਨੇ। ਅਤੇ ਬਾਟਮ ਹੁਣ ਕਾਟਨ ਦੇ ਵਿੱਚ, ਬਾਟਮ ਇਹਦੀ ਕਮੀਜ਼ ਦੇ ਨਾਲ ਸੈਲਫ ਦੇ ਵਿੱਚ ਆਈ ਹੈ। ਥੋੜ੍ਹਾ ਤੁਹਾਨੂੰ ਮੈਂ ਨੇੜਿਓਂ ਕਰਕੇ ਦਿਖਾ ਦਿੰਦੀ ਹਾਂ। ਸੈਲਫ ਬਣਿਆ ਹੋਇਆ, ਸੋਹਣੀ ਕਾਟਨ ਹੈ। ਬਹੁਤ ਸੋਹਣਾ ਪਿਆਰਾ ਸੂਟ। ਤੁਸੀਂ ਦੇਖਿਓ ਭੈਣੇ, ਜਦੋਂ ਇਹ ਸੂਟ ਬਣ ਗਿਆ, ਦੇਖਿਓ ਸੂਟ ਕਿੰਨਾ ਸੋਹਣਾ ਬਣੂਗਾ। ਦੇਖੋ ਸੂਟ ਦੀ ਲੁੱਕ। ਜਿਹੜੀ ਵੀ ਮੇਰੀ ਭੈਣਾਂ ਨੂੰ ਇਹ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਤੁਸੀਂ ਇਹਨਾਂ ਨੂੰ ਆਪਣਾ ਮੈਸੇਜ ਕਰਕੇ ਸਾਤੋਂ ਰੇਟ ਵੀ ਪੁੱਛ ਸਕਦੇ ਹੋ। ਅਤੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਓ ਭੈਣੇ, ਇੱਕ ਸੋਹਣਾ ਸੂਟ ਹੈ ਅਤੇ ਇਹ ਸੂਟ ਹੈ ਜਿਹੜਾ ਭੈਣੇ ਤੁਹਾਨੂੰ ਦਿਖਾਇਆ, ਇਹ ਵਿਦਆਊਟ ਦੁਪੱਟੇ ਤੋਂ ਹੈ। ਜੇ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲ ਵਾਈਟ ਦੁਪੱਟੇ ਹੁੰਦੇ ਨੇ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਦੇਖੋ ਮੇਰੀ ਭੈਣੋ, ਕਾਟਨ ਦਾ ਸੂਟ ਹੈ। ਬਹੁਤ ਸੋਹਣੀ ਪਿਓਰ ਵਾਲੀ ਕਾਟਨ ਹੈ, ਪਿਓਰ ਵਾਲੀ ਕਾਟਨ ਹੈ। ਦੇਖੋ ਸੂਟ ਦੀ ਡਿਜ਼ਾਈਨਿੰਗ ਦੇਖੋ ਤੁਸੀਂ। ਐਵੇਂ ਕਮੀਜ਼ ਦੇ ਵਿੱਚ ਪ੍ਰਿੰਟ ਬਣਿਆ ਹੋਇਆ, ਫਰੰਟ ਬਣਿਆ ਹੋਇਆ, ਥੋੜ੍ਹਾ ਥੋੜ੍ਹਾ ਇਹਦੇ ਉੱਪਰ ਹਾਈਲਾਈਟ ਕਰਕੇ ਵਰਕ ਕੀਤਾ ਹੋਇਆ ਹੈ। ਬਹੁਤ ਸੋਹਣਾ ਨੀਚੇ ਘੇਰੇ ਦੇ ਉੱਪਰ ਇਹਨੂੰ ਟਿਸ਼ੂ ਵਾਲੀ ਲੈਸ ਲਗਾ ਕੇ ਵਰਕ ਕੀਤਾ ਹੋਇਆ ਹੈ ਅਤੇ ਨਾਲੇ ਇਹਦਾ ਗਲਾ ਵੀ ਬਣਿਆ ਹੋਇਆ ਮੇਰੀ ਭੈਣੋ। ਦੇਖੋ ਕਿੰਨਾ ਸੋਹਣਾ ਇਹ ਸਾਰਾ ਕਢਾਈ ਦੇ ਵਿੱਚ ਗਲਾ ਬਣਿਆ ਹੋਇਆ ਹੈ। ਸੂਟ ਦੀ ਲੁੱਕ ਦੇਖੋ, ਦੇਖੋ ਕਿੰਨਾ ਸੋਹਣਾ ਸੂਟ ਬਣਿਆ ਹੋਇਆ ਹੈ ਤੇ ਇਹਦਾ ਬੈਕ ਸਾਰਾ ਪ੍ਰਿੰਟ ਹੈ ਤੇ ਇਹਦੇ ਨਾਲ ਪਲੇਨ ਬਾਟਮ ਹੈ। ਪਿਓਰ ਵਾਲੀ ਕਾਟਨ ਹੈ, ਬਹੁਤ ਸੋਹਣੀ, ਕੋਈ ਫੇਡ ਕਲਰ ਨਹੀਂ ਹੋਊਗਾ। ਬਹੁਤ ਸੋਹਣਾ ਪਿਆਰਾ ਪਿਆਰਾ ਕਲਰ ਹੈ, ਜੋ ਕੈਮਰੇ ਦੇ ਵਿੱਚ ਆ ਰਿਹਾ ਸਹੀ ਕਲਰ ਆ ਰਿਹਾ ਹੈ। ਤੇ ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ। ਦੇਖੋ ਭੈਣੋ, ਕਿੰਨਾ ਪਿਆਰਾ ਦੁਪੱਟਾ ਹੈ ਆਪਣਾ। ਦੇਖੋ ਦੇਖੋ ਕਿੰਨਾ ਸੋਹਣਾ ਦੁਪੱਟਾ ਹੈ, ਪ੍ਰਿੰਟ ਹੋਇਆ ਵੀ ਹੈ, ਜਿਵੇਂ ਵਰਕ ਹੈਗਾ ਪ੍ਰਿੰਟ ਹੈ, ਲੱਗਦਾ ਐਵੇਂ ਜਿਵੇਂ ਬੂਟੀ ਵਰਕ ਕੀਤੀ ਹੋਈ ਹੈ, ਹੈਗਾ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਦੁਪੱਟਾ, ਬਹੁਤ ਸ਼ਾਨਦਾਰ ਸੂਟ ਹੈ। ਤੇ ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਸਹੀ ਸਕਰੀਨਸ਼ਾਟ ਲੈ ਕੇ ਸਾਨੂੰ ਸੂਟ ਦਾ ਆਰਡਰ ਭੇਜ ਸਕਦੇ ਹੋ। ਆਪਣਾ ਨੰਬਰ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਹੈ, ਤੁਸੀਂ ਉੱਥੋਂ ਲੈ ਕੇ ਆਪਣਾ ਸੂਟ ਆਰਡਰ ਕਰ ਸਕਦੇ ਹੋ। ਤੇ ਆਹ ਦੇਖੋ ਮੇਰੀ ਭੈਣੋ, ਇਹ ਆਪਣਾ ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲਾ ਸੂਟ ਹੈ। ਇਹ ਹੈਗਾ ਕਾਟਨ। ਦੇਖੋ ਮੇਰੀ ਭੈਣੋ, ਬਹੁਤ ਸੋਹਣੀ ਕਾਟਨ ਹੈ, ਵਧੀਆ ਵਾਲੀ ਕਾਟਨ ਦੇ ਵਿੱਚ ਸੂਟ ਬਣਿਆ ਹੋਇਆ ਹੈ। ਜਿਹੜਾ ਆਪਾਂ ਭੈਣੋ ਇੰਨੀ ਜ਼ਿਆਦਾ ਤੇਜ਼ ਗਰਮੀ ਪੈਣ ਲੱਗ ਗਈ ਜਿਵੇਂ ਹੁਣ, ਉਹਦੇ ਵਿੱਚ ਆਪਾਂ ਇਹ ਸੂਟ ਵੇਅਰ ਕਰ ਸਕਦੇ ਹਾਂ। ਬਹੁਤ ਸੋਹਣਾ ਸੂਟ ਹੈ, ਕੋਈ ਇਹਦਾ ਕਲਰ ਫੇਡ ਨਹੀਂ ਹੋਊਗਾ। ਕਲਰ ਵੀ, ਰੇਟ ਵੀ ਇਹਨਾਂ ਚੀਜ਼ਾਂ ਦੇ ਬਹੁਤ, ਇਹਦੇ ਚੀਜ਼ ਦਾ ਰੇਟ ਵੀ ਬਹੁਤ ਘੱਟ ਹੈ, ਕਿਉਂਕਿ ਇਹ ਆਪਣਾ ਡੇਲੀ ਰੂਟੀਨ ਦੇ ਵਿੱਚ ਪਾਉਣ ਵਾਲਾ ਹੈ। ਬਾਕੀ ਮੇਰੀਆਂ ਭੈਣਾਂ ਨੂੰ ਇੱਕ ਰਿਕੁਐਸਟ ਹੈ ਕਿ ਜਿਸ ਤਰ੍ਹਾਂ ਦਾ ਵੀ ਤੁਸੀਂ ਮਹਿੰਗਾ ਸਸਤਾ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਰੇਟ ਦੱਸਿਓ, ਤਾਂ ਕਿ ਜੱਜਮੈਂਟ ਲੱਗ ਜਾਂਦੀ ਤੁਸੀਂ ਕਿਸ ਤਰ੍ਹਾਂ ਦੇ ਸੂਟ ਪਸੰਦ ਕਰਦੇ ਹੋ, ਕਿਸ ਤਰ੍ਹਾਂ ਦਾ ਸੂਟ ਤੁਹਾਡੇ ਲਈ ਅਸੀਂ ਉਸ ਤਰ੍ਹਾਂ ਦੇ ਸੂਟ ਲੈ ਕੇ ਆਵਾਂਗੇ ਉਨੀ ਕੁ ਰੇਂਜ ਦੇ, ਜਿੰਨੀ ਕੁ ਰੇਂਜ ਦੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ। ਅਤੇ ਆਹ ਇੱਕ ਥੋੜ੍ਹੀ ਜਿਹੀ ਚੀਜ਼ ਮੈਂ ਆਪਣੇ ਲਈ ਲੈ ਕੇ ਆਈ ਸੀ ਮੇਰੀਆਂ ਭੈਣਾਂ ਲਈ, ਉਹ ਵੀ ਦਿਖਾ ਦਾਂ। ਆਹ ਦੇਖੋ ਮੇਰੀ ਭੈਣੋ, ਇਹ ਮੈਂ ਆਪਣੇ ਲਈ ਜੁੱਤੀ ਲੈ ਕੇ ਆਈ ਸੀ। ਮੈਂ ਕਿਹਾ ਚੱਲ ਆਪਣੀ ਯੂਟਿਊਬਰ ਫੈਮਿਲੀ ਨੂੰ ਵੀ ਦਿਖਾ ਦਈਏ। ਦੇਖੋ ਭੈਣੋ, ਜੇ ਤੁਹਾਨੂੰ ਮੇਰੀ ਜੁੱਤੀ ਪਸੰਦ ਆਈ ਹੋਊਗੀ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਹ ਜੁੱਤੀ ਭੈਣੋ ਮੈਂ ਸੰਗਰੂਰ ਤੋਂ ਚੀਫ ਵਾਲਿਆਂ ਤੋਂ ਲੈ ਕੇ ਆਈ ਹਾਂ। ਤੁਹਾਨੂੰ ਪਤਾ ਹੀ ਹੋਣਾ, ਚੀਫ ਵਾਲੇ ਸੰਗਰੂਰ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਨੇ। ਵੈਸੇ ਰੇਟ ਥੋੜ੍ਹੇ ਉਹਨਾਂ ਦੇ ਹਾਈ ਹੁੰਦੇ ਨੇ। ਚਲੋ ਕਈ ਵਾਰੀ ਜੀਅ ਵੀ ਕਰਦਾ ਹੈਗਾ ਵੀ ਆਪਾਂ ਵੀ ਉੱਥੋਂ ਚੀਜ਼ ਲੈ ਕੇ ਇੱਕ ਵਾਰੀ ਵੇਅਰ ਕਰਕੇ ਦੇਖੀਏ ਵੀ ਕਿਸ ਤਰ੍ਹਾਂ ਦੀ, ਕਿੰਨੀ ਕੁ ਚੱਲਦੀ ਹੈ, ਕਿਵੇਂ ਦੀ ਇਹ ਚੀਜ਼ ਹੁੰਦੀ ਹੈ। ਅਤੇ ਭੈਣੋ ਦੇਖੋ, ਇਹਦਾ ਜੁੱਤੀ ਦਾ ਰੇਟ ਤੇਰ੍ਹਾਂ ਸੌ ਰੁਪਈਏ ਲਾਈ ਹੈ ਉਹਨਾਂ ਨੇ, ਦਿੱਤਾ ਹੋਇਆ ਸੀ। ਅਤੇ ਚਲੋ ਮੈਂ ਕਿਹਾ ਵੀ ਕਦੇ ਜੀਅ ਵੀ ਪੂਰਾ ਕਰਨਾ ਚਾਹੀਦਾ, ਹਰ ਇੱਕ ਦੇ ਚੀਜ਼ ਦੇ ਵਿੱਚ ਆਪਣਾ ਜੀਅ ਨਹੀਂ ਰੱਖਣਾ ਚਾਹੀਦਾ ਅਤੇ ਆਪਾਂ ਮਿਹਨਤ ਕਰਦੇ ਰਹੀਏ, ਤੁਹਾਡੇ ਸਾਥ ਦੀ ਲੋੜ ਹੈ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਪਾਂ ਸਾਰੀਆਂ ਭੈਣਾਂ ਰਲ ਮਿਲ ਕੇ ਬਹੁਤ ਵਧੀਆ ਆਪਣਾ ਬੁਟੀਕ ਦਾ ਕੰਮ ਸ਼ੁਰੂ ਕਰ ਸਕੀਏ।
ਅਤੇ ਆਪਣੇ ਸ਼ੌਂਕ ਵੀ ਆਪਾਂ ਪੂਰੇ ਕਰ ਸਕਦੇ ਹਾਂ। ਮੇਰੀ ਭੈਣੋ, ਤੁਹਾਡੇ ਸਾਥ ਦੀ ਲੋੜ ਹੈ। ਅਤੇ ਇੱਕ ਮੈਂ ਤੁਹਾਨੂੰ ਹੋਰ ਦਿਖਾਉਂਦੀ ਹਾਂ, ਇਹ ਜੋਤ ਦੇ ਪਾਪਾ ਲੈ ਕੇ ਆਏ ਸੀ ਆਪਣੇ ਲਈ। ਇਹਨਾਂ ਲਈ ਭੈਣੋ ਇੱਕ ਪਾਸੇ ਤੁਸੀਂ ਐਂ ਸਮਝ ਲਓ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਸਾਨੂੰ ਅੱਜ ਡਰਾ ਨਿਕਲਿਆ ਹੈ, ਲੋਟਰੀ ਲੱਗ ਗਈ। ਅਤੇ ਜੇ ਦੇਖੋ, ਇਹ ਦੇਖੋ ਜੁੱਤੀ ਜਿਵੇਂ ਆਪਣੀ ਐ ਨਹੀਂ ਹੁੰਦੀ ਉੱਪਰ ਸਲੀਨ ਲਾ ਲਓ ਵੈਲਵਟ ਜੀ, ਬਹੁਤ ਵਧੀਆ ਵਾਲੀ ਚੀਜ਼ ਹੈ ਇਹ। ਅਤੇ ਬਹੁਤ ਵਧੀਆ, ਜਿਵੇਂ ਹੁਣ ਗਰਮੀ ਦਾ ਸੀਜ਼ਨ ਆ ਗਿਆ, ਆਪਾਂ ਕੁੜਤੇ ਪਜਾਮੇ ਨਾਲ, ਆਮ ਵੀ ਕਿਸੇ ਵੀ ਚੀਜ਼ ਨਾਲ ਇਹਨਾਂ ਨੂੰ ਆਉਣ ਜਾਣ ਦੇ ਵਿੱਚ ਪਹਿਨ ਸਕਦੇ ਹਾਂ। ਨਾਲੇ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਅਤੇ ਭੈਣੋ ਇਹਦਾ ਰੇਟ ਸੀਗਾ ਇਹਦਾ ਰੇਟ ਸੀਗਾ ਸੱਤ ਸੌ ਦਾ। ਊਂ ਤਾਂ ਵੈਸੇ ਉਹ ਕਹਿੰਦੇ ਵੀ ਸੱਤ ਸੌ ਰੇਟ ਤਾਂ ਬਾਅਦ 'ਚ ਲਾਏ ਤਾਂ ਅਸੀਂ ਵੀ ਬਹੁਤ ਜ਼ਿਆਦਾ ਵੀ ਐਂ ਗਿਆਰਾਂ ਗਿਆਰਾਂ ਸੌ ਤੱਕ, ਨੌ ਨੌ ਸੌ ਦੀਆਂ ਵੇਚੀਆਂ ਨੇ। ਅਤੇ ਹੁਣ ਉਹਨਾਂ ਦੇ ਇਹ ਚੀਜ਼ਾਂ 'ਤੇ ਡਿਸਕਾਊਂਟ ਲੱਗਿਆ ਹੋਇਆ ਸੀ। ਡਿਸਕਾਊਂਟ ਦੇ ਵਿੱਚ ਕਿਉਂਕਿ ਨਾ ਤਾਂ ਆਪਾਂ ਨੂੰ ਕਲਰ ਹੋਰ ਮਿਲੇ, ਨਾ ਆਪਾਂ ਨੂੰ ਸਾਈਜ਼ ਹੋਰ ਮਿਲੇ। ਅਤੇ ਉਹ ਕਹਿੰਦੇ ਵੀ ਤੁਸੀਂ ਦੇਖ ਲਓ ਜੇ ਤੁਹਾਨੂੰ ਕੋਈ ਸਾਈਜ਼ ਪਸੰਦ ਹੈ, ਕਲਰ ਪਸੰਦ ਹੈ। ਨਾ ਇਹਦੇ ਵਿੱਚ ਅਸੀਂ ਕਲਰ ਕੋਈ ਚੇਂਜ ਕਰਾਂਗੇ, ਨਾ ਇਹਦੇ ਵਿੱਚ ਕੋਈ ਨੰਬਰ ਛੋਟਾ ਵੱਡਾ ਤੁਹਾਨੂੰ ਦੇਵਾਂਗੇ। ਅਤੇ ਨੰਬਰ ਸਿਰਫ ਜਿਹੜੇ ਲਾਏ ਪਏ ਨੇ ਇਹੀ ਹੋਣਗੇ, ਜਿਹੜਾ ਤੁਹਾਨੂੰ ਸਹੀ ਲੱਗਦਾ ਤੁਸੀਂ ਲਿਜਾ ਸਕਦੇ ਹੋ। ਅਤੇ ਇਹ ਭੈਣੋ ਸਾਨੂੰ ਉਹਨਾਂ ਨੇ ਸਾਢੇ ਤਿੰਨ ਸੌ ਦੀ ਉਹ ਦਿੱਤੀ ਹੈ। ਉਹ ਚੀਜ਼ ਵੈਸੇ ਬਹੁਤ ਸੋਹਣੀ ਹੈ, ਕੋਈ ਐਵੇਂ ਨਹੀਂ ਹੈਗਾ ਵੀ ਚੀਜ਼ ਗਲਤ ਹੋਊਗੀ। ਅਤੇ ਇਸ ਕਰਕੇ ਮੇਰੀਆਂ ਭੈਣਾਂ ਨੂੰ ਮੈਂ ਕਿਹਾ ਚੱਲ ਆਪਣੀ ਯੂਟਿਊਬਰ ਫੈਮਿਲੀ ਨੂੰ ਇਹ ਵੀ ਦਿਖਾ ਦਈਏ। ਅਤੇ ਸਾਰੀਆਂ ਭੈਣਾਂ ਨੂੰ ਰਿਕਵੈਸਟ ਹੈ, ਛੇਤੀ ਤੋਂ ਛੇਤੀ ਹਜ਼ਾਰ ਸਬਸਕ੍ਰਾਈਬਰ ਕਰੋ, ਤੁਹਾਡੇ ਸਾਥ ਦੀ ਲੋੜ ਹੈ। ਮੈਂ ਸਾਰੀਆਂ ਭੈਣਾਂ ਨੂੰ ਹਜ਼ਾਰ ਸਬਸਕ੍ਰਾਈਬਰ ਹੋਣ ਦੀ ਖੁਸ਼ੀ ਵਿੱਚ ਸੂਟ, ਚਾਰ ਸੂਟ ਫ੍ਰੀ ਦੇਵਾਂਗੀ। ਇਸ ਵੀਡੀਓ ਨੂੰ ਖਤਮ ਕਰਦੇ ਹਾਂ, ਮਿਲਾਂਗੇ ਅਗਲੀ ਵੀਡੀਓ 'ਚ ਸੋਹਣੇ ਸੋਹਣੇ ਸੂਟਾਂ ਨਾਲ। ਅਤੇ ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਮੈਨੂੰ ਸਬਸਕ੍ਰਾਈਬ ਜ਼ਰੂਰ ਕਰੋ, ਮੇਰੇ ਚੈਨਲ ਨੂੰ, Jot Boutique ਚੈਨਲ ਨੂੰ ਸਬਸਕ੍ਰਾਈਬ ਮੇਰੀ ਭੈਣ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।